ਕੁੱਟ ਕੇ ਭੇਜਤਾ। ਅੱਜ ਅੱਜ ਮੈਂ ਆਈ ਕੱਪੜੇ ਲੈਣ ਮੁੰਡੇ ਨੂੰ, ਮੇਰਾ ਢਾਈ ਸਾਲਾਂ ਦਾ ਬੇਟਾ, ਮੈਂ ਕੱਪੜੇ ਲੈਣ ਆਈ, ਕਿਸੇ ਜਨਾਨੀ ਨੇ ਅੰਦਰ ਲੇਟਿਆ ਪਿਆ।
ਸੋ ਮੌਕੇ ਤੇ ਦੇਖ ਸਕਦੇ ਹੋ, ਪੁਲਿਸ ਆ ਗਈ ਹੈ ਜੀ ਥਾਣਾ ਬਸਤੀ ਬਾਵਾ ਖੇਲ ਤੋਂ।
ਦੇਖੋ ਏਦਾਂ।
ਲੜਕੀ ਵੱਲੋਂ ਹੁਣ ਦਰਵਾਜ਼ਾ ਖੋਲ੍ਹਿਆ ਜਾ ਰਿਹਾ।
ਮੇਰਾ ਨਾਮ ਮਨਾਲਿਕਾ। ਮੈਂ ਅੱਗੇ ਵੀ ਕੰਪਲੇਂਟ ਕਰਾਈ ਬਸਤੀ ਬਾਵਾ ਖੇਲ ਤੇ, ਅੱਗੇ ਵੀ ਕਰਾਈ ਸੀ ਛੇ ਮਹੀਨੇ ਪਹਿਲਾਂ, ਉਦੋਂ ਵੀ ਕੁਛ ਨਹੀਂ ਕੀਤਾ ਕਿਸੇ ਨੇ ਮੇਰਾ।
ਉਦੋਂ ਕੁਛ ਨਹੀਂ ਬਣਿਆ। ਉਹ ਭਰਾਵਾ ਕਸਮ ਦਾ ਪਿਓ ਚੜਾ ਕੇ ਲੈ ਗਿਆ ਮਿੰਟ ਚ। ਪੁਲਿਸ ਨੇ ਛੱਡਤਾ ਮਿੰਟ ਚ।
ਆ ਦੇਖੋ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ ਇਸ ਵੇਲੇ।
ਆਹ ਮੁੰਡਾ ਵੱਖਰਾ
ਉਹ ਪਿੱਛੇ
ਕੁੜੀ ਨੂੰ ਫੜੋ ਭਾਈ, ਪੁਲਿਸ ਨੇ ਕੁੜੀ ਨੂੰ ਫੜਨਾ ਵਾ। ਇਹਨੂੰ ਫੜੋ ਯਾਰ ਬਈ।
ਗੱਲ।
ਹਾਂ ਬਈ, ਭੈਣ ਦਾ ਛੋਟਾ ਦੱਲਿਆ, ਮੇਰੀ ਕੁੜੀ ਨਾਲ ਏਦਾਂ ਕੀਤਾ। ਭੈਣ ਦਾ ਪਤਾ ਭਾਜੀ, ਫੜੋ ਇਹਨੂੰ। ਤੁਸੀਂ ਉਹ ਭਾਜੀ ਬੁੱਧੀ ਦੀ ਹੈ।
ਮੇਰੇ ਤੇ ਲੜੀ ਚਾਚਾ ਗਿਆ।
ਹਾਂ।
ਤੇ ਲੈ ਕੇ ਜਨਾਨੀਆਂ ਵੱਖ-ਵੱਖ ਵੜੇ, ਇਹਨੂੰ ਪਤਾ ਇਹਦਾ ਕੋਈ ਇੱਥੇ ਰਿਸ਼ਤੇਦਾਰ ਨਹੀਂ ਰਹਿੰਦਾ। ਆਪ ਸਾਰਿਆਂ ਨੂੰ ਸੱਚਾ ਸਵਿੱਤਰਾ ਹੋ ਕੇ ਦਿਖਾਉਂਦਾ ਕਿ ਮੇਰੇ ਵਰਗਾ ਕੋਈ ਬੰਦਾ ਹੀ ਨਹੀਂ ਹੈਗਾ, ਮੇਰੇ ਵਰਗਾ ਕੋਈ ਬੰਦਾ ਹੀ ਨਹੀਂ ਹੈਗਾ। ਆਹ ਦੇਖੋ ਬੰਦੇ ਦੀਆਂ ਕਰਤੂਤਾਂ, ਆਪਣੇ ਮੁੰਡੇ ਦੀ ਜ਼ਿੰਦਗੀ ਰੋਲਤੀ, ਆਪਣੀ ਜਨਾਨੀ ਦੀ ਜ਼ਿੰਦਗੀ ਰੋਲਤੀ।
ਵੀਡੀਓ ਤੁਸੀਂ ਮੇਰੀ ਕੋਰਟ ਵਿੱਚ ਦੇਖ ਲਈ ਹੈ।
ਹੋਇਆ।
ਕੋਰਟ
ਬੁਲਾਈ ਹੈ ਪੁਲਿਸ, ਪੁਲਿਸ ਆਣ ਹੀ ਨਹੀਂ ਡਈ।
ਬਾਕੀ ਭੇਜ ਦੇਣੀ
ਸੌ ਬਾਰਾਂ ਤੇ ਫੋਨ ਕਰਕੇ
ਬਾਕੀ ਮੈਂ ਡਿਊਟੀ ਲਾਤੀ।
ਅੱਜ ਅੱਜ ਮੈਂ ਆਈ ਕੱਪੜੇ ਲੈਣ ਮੁੰਡੇ ਨੂੰ, ਮੇਰਾ ਢਾਈ ਸਾਲਾਂ ਦਾ ਬੇਟਾ, ਮੈਂ ਕੱਪੜੇ ਲੈਣ ਆਈ, ਕਿਸੇ ਜਨਾਨੀ ਨੇ ਅੰਦਰ ਲੇਟਿਆ ਪਿਆ।
ਸੋ ਮੌਕੇ ਤੇ ਦੇਖ ਸਕਦੇ ਹੋ, ਪੁਲਿਸ ਆ ਗਈ ਹੈ ਜੀ ਥਾਣਾ ਬਸਤੀ ਬਾਵਾ ਖੇਲ ਤੋਂ।
ਦੇਖੋ ਏਦਾਂ।
ਲੜਕੀ ਵੱਲੋਂ ਹੁਣ ਦਰਵਾਜ਼ਾ ਖੋਲ੍ਹਿਆ ਜਾ ਰਿਹਾ।
ਮੇਰਾ ਨਾਮ ਮਨਾਲਿਕਾ। ਮੈਂ ਅੱਗੇ ਵੀ ਕੰਪਲੇਂਟ ਕਰਾਈ ਬਸਤੀ ਬਾਵਾ ਖੇਲ ਤੇ, ਅੱਗੇ ਵੀ ਕਰਾਈ ਸੀ ਛੇ ਮਹੀਨੇ ਪਹਿਲਾਂ, ਉਦੋਂ ਵੀ ਕੁਛ ਨਹੀਂ ਕੀਤਾ ਕਿਸੇ ਨੇ ਮੇਰਾ।
ਉਦੋਂ ਕੁਛ ਨਹੀਂ ਬਣਿਆ। ਉਹ ਭਰਾਵਾ ਕਸਮ ਦਾ ਪਿਓ ਚੜਾ ਕੇ ਲੈ ਗਿਆ ਮਿੰਟ ਚ। ਪੁਲਿਸ ਨੇ ਛੱਡਤਾ ਮਿੰਟ ਚ।
ਆ ਦੇਖੋ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ ਇਸ ਵੇਲੇ।
ਆਹ ਮੁੰਡਾ ਵੱਖਰਾ। ਕੋਈ ਗੱਲ।
ਉਹ ਪਿੱਛੇ।